ਜੇਕਰ ਤੁਸੀਂ ਵੀ ਆਨਲਾਈਨ ਕੰਮ ਕਰਵਾ ਲੈਂਦੇ ਹੋ ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਬੇਹੱਦ ਕੰਮ ਦੀ ਰਹਿਣ ਵਾਲੀ ਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕ ਬੇਸ਼ਰਮੀ ਦੀਆਂ ਹੱਦਾਂ ਪਾਰ ਕਰ ਦਿੰਦੇ ਨੇ। jalandhar ਦੇ ਸ਼ਿਵਨਗਰ ਤੋਂ ਇੱਕ ਅਜਿਹਾ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਆਨਲਾਈਨ ਵੈਬਸਾਈਟ ਦੇਖ ਕੇ ਬਲੱਡ ਸੈਂਪਲ ਬੁਲਾਉਣ ਦੇ ਲਈ ਪਰਿਵਾਰ ਨੂੰ ਉਸ ਵੇਲੇ ਮਹਿੰਗਾ ਪੈ ਗਿਆ, ਜਦੋਂ ਵਿਅਕਤੀ ਨੇ ਘਰ ਦੇ ਵਿੱਚ ਆ ਕੇ ਬਲੱਡ ਸੈਂਪਲ ਲੈਣ ਦੇ ਬਾਅਦ ਬਾਥਰੂਮ ਦੇ ਵਿੱਚ ਨਹਾ ਰਹੀ ਇੱਕ ਮਹਿਲਾ ਦੀ ਅਸ਼ਲੀਲ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਜਦੋਂ ਮਹਿਲਾ ਦੀ ਨਜ਼ਰ ਪਈ ਤਾਂ ਉਸਨੇ ਰੌਲਾ ਪਾ ਦਿੱਤਾ, ਜਿਸ ਤੋਂ ਬਾਅਦ ਪਰਿਵਾਰ ਨੇ ਮੌਕੇ ਦੇ ਉੱਤੇ ਨੌਜਵਾਨ ਨੂੰ ਕਾਬੂ ਕਰ ਲਿਆ ਤੇ ਲੋਕਾਂ ਨੇ ਵੀ ਫੜ ਕੇ ਇਸ ਦਾ ਖੂਬ ਕੁਟਾਪਾ ਕੀਤਾ ਤੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੀ ਹੈ। ਆਓ ਤੁਹਾਨੂੰ ਤਸਵੀਰਾਂ ਦਿਖਾਉਣਾ, ਜਿਸ ਦੇ ਵਿੱਚ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇਹ ਜਿਹੜਾ ਕਿ ਮੁੰਡਾ ਉਹਨਾਂ ਦੇ ਘਰ ਬਲੱਡ ਸੈਂਪਲ ਲੈਣ ਆਇਆ ਸੀ, ਇਸ ਦੌਰਾਨ ਇਸ ਦੇ ਵੱਲੋਂ ਅਸ਼ਲੀਲ ਹਰਕਤ ਕੀਤੀ ਗਈ ਹੈ।
ਕਿਸ ਚੀਜ਼ ਦੀ ਦੇ ਰਹੇ ਕਿਸੇ ਚੀਜ਼ ਕੰਮ ਕਰਦਾ ਪਿਆ, ਉੱਪਰੋਂ ਜਨਾਨੀਆਂ ਨੂੰ ਕੁੱਟਣ ਨਹੀਂ ਦਿੰਦਾ ਪਿਆ।
ਇੱਕ ਗਲਤ ਕੰਮ ਕੀਤਾ, ਇੱਕ ਸਿਕਿਉਰਿਟੀ
ਆਹੋ, ਮੂੰਹ 'ਚ ਚਾਬੀ ਮਾਰ ਕੇ ਭੰਨਣਾ ਹੀ
ਮੈਡਮ, ਕਿੱਦਾਂ ਦੇਖਦੇ ਹੋ ਕਿ ਧੀਆਂ ਭੈਣਾਂ ਹੁਣ ਘਰ ਦੇ ਵਿੱਚ ਸੇਫ ਨਹੀਂ ਇਦਾਂ ਦੇ ਲੋਕ?
ਨਹੀਂ ਸੇਫ ਹੈਗੀਆਂ ਭਾਜੀ, ਇੱਥੇ ਤਾਂ ਬਿਲਕੁਲ ਵੀ ਨਹੀਂ ਹੈਗੀਆਂ jalandhar ਵਿੱਚ। ਹਾਂ, ਉਹ ਪੁਲਿਸ ਹੀ ਨਹੀਂ ਕੁੱਟਣ ਦਿੰਦੀ ਪਈ ਹੈ ਉਹਨੂੰ, ਬੈਠ ਕੇ ਬਿਆਨ ਲੈ।
ਲੱਗਦਾ ਕਿ ਪੁਲਿਸ ਕਾਰਵਾਈ ਕਰੇਗੀ ਕੋਈ ਇਦਾਂ?
ਭਾਜੀ, ਉੱਧਰ ਲੈ ਜਾਓ ਜਿੰਨਾ ਲੈ ਕੇ ਬੈਠੀ ਉਹਨੂੰ, ਬਸ ਲੇਡੀ ਦੇ ਹਵਾਲੇ ਕਰ ਦੇ ਕੇ ਲੇਡੀ
ਉਧਰ ਕਰੀਏ ਫੋਨ।
ਜਨਾਨੀਆਂ ਖੜੀ ਹੋ ਕੇ
ਉਹ ਜਾਓ ਜਾਓ, ਵੇਖੋ। ਹਾਂਜੀ,
ਖੜੀ ਹੋ ਕੇ ਦੇਖ ਰਹੀ ਹੈ, ਨਹੀਂ ਕਹਿ ਰਹੇ ਪੁਲਿਸ ਐਸੀ ਜਾਨੀ ਵੀਡੀਓ ਬਣਾ ਰਿਹਾ, ਕੀ ਪਤਾ ਕੱਲ ਨੂੰ ਕਿੱਥੇ ਕੀ ਦਿਖਾਏਗਾ।
ਹੂੰ
ਇੱਜ਼ਤ ਤਾਂ ਜਨਾਨੀ ਦੀ ਖਰਾਬ ਹੋਈ ਨਾ। ਉਹਨੂੰ ਖੜੇ ਹੋ ਕੇ ਗੱਲ ਕਰਦੇ ਪਏ, ਅਗਲਾ ਨੇ ਕਹਿਣਾ ਜਨਾਨੀ ਬਣਾ ਰਹੀ ਹੈ ਵੀਡੀਓ, ਅਸੀਂ ਥੋੜ੍ਹਾ ਕੁਝ ਕਹਿਣਾ।
ਹੂੰ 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 ਹੂੰ
ਇੱਜ਼ਤ ਅਗਲੀ ਦੀ ਖਰਾਬ ਹੋਈ, ਬੇਸ਼ਰਮ ਜਿਹਾ।
ਹੂੰ
ਉਹ ਤੇ ਬੈਠਾ ਤੇ ਮਜ਼ੇ ਦੇ ਨਾਲ, ਪੁਲਿਸ ਉਹਨੂੰ ਬਚਾਈ ਜਾ ਰਹੀ ਹੈ।
ਹੂੰ ਚਲੋ ਪਰਿਵਾਰ ਨੇ ਜਿਨ੍ਹਾਂ ਦੀ ਵੀਡੀਓ ਬਣੀ ਉਹਨਾਂ ਨੇ ਤੇ ਦੇਖ ਲਿਆ ਉੱਪਰੋਂ ਦੀ।
ਪਰਿਵਾਰ ਵਾਲਾ ਬੁਲਾਉਣਾ ਚਾਹੀਦਾ, ਘਰ ਦੇ ਬੁਲਾਉਣੇ ਚਾਹੀਦੇ।
ਹਾਂਜੀ,
ਇਹਦੇ ਘਰ ਦੇ ਬੁਲਾਉਣੇ ਚਾਹੀਦਾ, ਉਹਦੇ ਸਾਹਮਣੇ ਪਤਾ ਲੱਗੇ ਕਿਹੜੀ ਕਰਤੂਤਾਂ ਕਰ ਰਿਹਾ ਹੈ। ਇਹਦੇ ਘਰ ਦੇ ਬੁਲਾਉਣੇ ਚਾਹੀਦੇ ਆ, ਇਹਨਾਂ ਨੂੰ ਪਤਾ ਲੱਗੇ।
ਉਹਨੂੰ ਪੁੱਛਣਾ ਨਾ
10 ਵਜੇ ਇਹ ਪਰਸੋਂ ਦੀ ਅਪਾਇੰਟਮੈਂਟ ਬੁੱਕ ਸੀਗੀ, ਅੱਜ 10 ਵਜੇ ਆਇਆ ਹੈ।
10 ਵਜੇ ਆਇਆ ਤੇ ਤੁਸੀਂ ਘਰ ਨਹੀਂ ਸੀਗੇ?
ਮੈਂ ਘਰ ਹੀ ਸੀਗਾ ਜੀ।
ਫਿਰ
ਮੈਂ ਸੈਂਪਲ ਲਿਆ, ਇਹਨੇ ਮੇਰਾ ਸੈਂਪਲ ਲੈਣ ਤੋਂ ਬਾਅਦ ਕਹਿੰਦਾ ਜੀ ਮੈਂ ਬਾਥਰੂਮ ਜਾਣਾ। ਬਾਥਰੂਮ ਗਿਆ, ਬਾਥਰੂਮ ਸਾਡੀ ਲੇਡੀਜ਼ ਨਹਾ ਰਹੀ ਸੀਗੀ। ਉਹ ਜਿੱਦੇ ਕੱਪੜੇ ਪਾਉਣ ਲੱਗੇ, ਟੀਚਰ ਮੂੰਹ ਉੱਪਰ ਨੂੰ ਗਿਆ, ਇੱਧਰ ਵੀਡੀਓ ਬਣਾ ਰਹੇ, ਸਾਡੇ ਅਟੈਚ ਬਾਥਰੂਮ ਆ, ਉੱਪਰੋਂ ਖੁੱਲਾ ਵਾ, ਤਾਂ ਉਹ ਵੀਡੀਓ ਬਣਾ ਰਿਹਾ ਸੀ, ਉਹਨੇ ਰੌਲਾ ਪਾਤਾ ਲੇਡੀਜ਼ ਨੇ, ਮੇਰਾ ਕੋਈ ਵੀਡੀਓ ਬਣਾਉਂਦਾ ਪਿਆ ਵਾ।
ਇਹ ਨਾਲ ਦੇ ਬਾਥਰੂਮ 'ਚ ਸੀ ਨਾ, ਜਿੱਦਾਂ ਕੈਮਰਾ ਉੱਪਰੋਂ, ਫੋਨ ਉੱਪਰੋਂ ਦੀ ਇਹਨੇ ਕੀਤਾ, ਉਹਨਾਂ ਨੇ ਦੇਖ ਲਿਆ।
ਸਹੀ ਗੱਲ ਆ ਓਏ, ਸਹੀ ਗੱਲ ਆ। ਉਹ ਮੁੰਡਿਓ, ਸਰ ਹੁਣ ਥੋੜਾ ਮਾਮਲਾ ਦੱਸ ਦਿਓ ਤੁਸੀਂ ਵੀ, ਹੁਣ ਥੋੜਾ ਜਿਹਾ ਮੌਕੇ ਤੇ ਪਹੁੰਚੇ ਹੋ, ਕੀ ਕੰਪਲੇਂਟ ਮਿਲੀ ਸੀ, ਥੋੜਾ ਬਲੀਵ ਕਰ ਦਿਓ ਤੁਸੀਂ ਨਾ ਹੁਣ ਮੌਕੇ ਤੇ। ਬਾਈਟ ਕਰ ਲਓ ਆ ਕੇ ਸਾਹਮਣੇ।
ਕੱਲਾ ਕੱਲਾ ਸਵਾਲ ਕਰੋ, ਸਭ ਦੇ ਜਵਾਬ ਦਵਾਂਗਾ।
ਪਹਿਲਾਂ ਤੁਸੀਂ ਬੋਲੋ ਸਰ, ਪਹਿਲਾਂ ਤੁਸੀਂ ਸਾਰਾ ਮਾਮਲਾ
ਤੁਸੀਂ ਦੱਸੋ ਕੀ ਮੈਟਰ ਕੀ ਹੈ ਜੀ, ਮੈਟਰ ਕੀ ਹੈ?
ਮੈਟਰ।
ਪਰ ਗੰਦ ਪਾਇਆ ਜੀ ਇਹਨਾਂ ਨੇ। ਬੱਚੇ ਬੁਲਾ ਲੈਂਦੇ ਘਰ ਦੇ ਟੈਸਟ ਟੂਸਟ ਕਰਾਉਣ ਵਾਸਤੇ।
ਹੂੰ, ਕੀਤਾ ਕੀ ਇਹਨੇ? ਕੀਤਾ ਕੀ ਇਹਨਾਂ ਨੇ?
ਉਹ ਵੀਡੀਓ ਬਣਾਉਂਦੇ, ਗੰਦੀਆਂ ਵੀਡੀਓ ਬੱਚੇ ਕੁੜੀ ਬਣਾ ਲੱਗੇ ਬਾਥਰੂਮ ਦੇ ਵੜ ਕੇ।
ਆਇਆ ਕਿੱਥੋਂ ਪਤਾ ਦੱਸਿਆ ਉਹਨੇ ਆਇਆ ਕਿੱਥੋਂ ਹੈ?
ਮਿੱਠਾਪੁਰ ਤੋਂ ਆਇਆ ਜੀ ਉਹ।
ਹੂੰ।
ਮੇਰੀ ਇਹੀ ਮੰਗ ਹੈ, ਇਹਨੂੰ ਸਖਤ ਤੇ ਸਖਤ ਸਜ਼ਾ ਹੋਣੀ ਚਾਹੀਦੀ। ਇਹਦੇ ਕਰਕੇ ਬਾਕੀ ਲੇਡੀਜ਼ ਦੇ ਅਨਸੇਫ ਆ। ਇੱਕ ਗੱਲ ਤੇ ਨਹੀਂ, ਪੂਰੀ ਦੁਨੀਆ ਹੋਵੇ। ਇਹਦੇ ਪਤਾ ਨਹੀਂ ਕਿੰਨੇ ਕੋਰ ਹੋਣੇ ਆ, ਕਿੰਨੀ ਦਾ ਵੀਡੀਓ ਬਣਾਈ ਹੋਈ ਹੈ ਇਹਨੇ।
ਤਾਂ ਜੇਕਰ ਤੁਸੀਂ ਵੀ ਕਿਸੇ ਨੂੰ ਆਪਣੇ ਘਰ ਦੇ ਵਿੱਚ ਇਸ ਤਰੀਕੇ ਦੇ ਨਾਲ ਅਣਜਾਣ ਲੋਕਾਂ ਨੂੰ ਬੁਲਾਉਂਦੇ ਹੋ ਤਾਂ ਫਿਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕ ਸੁਚੇਤ ਹੋ ਜਾਣ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।